ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਨਾਲ ਨਾਲ ਕਰੀ ਜਾ ਰਹੇ ਹਾਂ ਤੇ ਨਾਲ ਆਪਾਂ ਗੁਰਬਾਣੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ, ਜੋ ਦੋ ਸੌ ਤੋਂ ਉੱਪਰ ਸੰਥਿਆ ਹੋ ਚੁੱਕੀ ਹੈ। ਰਾਤ ਨੂੰ ਸਵਾ ਅੱਠ ਵਜੇ ਲਾਈਵ ਹੋਈਦਾ ਹੈ। ਚੁਤਾਲੀ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਇਹ ਪਹਿਲੀ ਵਾਰ ਚੱਲ ਰਹੀ ਹੈ, ਪਹਿਲੀ ਵਾਰ ਦੀਆਂ ਚੁਤਾਲੀ ਪੌੜੀਆਂ ਸੰਪੂਰਨ ਹੋ ਗਈਆਂ ਸਨ ਤੇ ਇਸ ਦੇ ਜਿਹੜੇ ਪਿਛਲੇ ਭਾਗ ਨੇ ਸਾਰੇ YouTube ਦੀ ਪਲੇਲਿਸਟ ਵਿੱਚ ਪਏ ਹੋਏ ਨੇ। ਜਾਰਤ ਕਰ ਮੁਲਤਾਨ ਦੀ ਫਿਰ ਕਰਤਾਰਪੁਰੇ ਨੂੰ ਆਇਆ। ਕਹਿੰਦੇ ਮੁਲਤਾਨ ਦੀ ਯਾਤਰਾ ਦੇ ਵਿੱਚ ਦਿਗ ਵਿਜੇ ਕਰਕੇ ਫਿਰ ਕਰਤਾਰਪੁਰ ਨੂੰ ਬਾਬਾ ਆਇਆ। ਚੜ੍ਹੇ ਸਵਾਈ, ਚੜ੍ਹੇ ਭਾਰਾ ਹੈ, ਹਾਹਾ ਲੱਗਾ ਥੱਲੇ, ਇਹ ਧਿਆਨ ਰੱਖਣਾ, ਭਾਰਾ ਭਾਰਾ ਉਚਾਰਨ ਕਰਨਾ। ਚੜ੍ਹੇ ਸਵਾਈ ਦੇਹੀ ਦੇਹੀ ਕਲਯੁਗ ਨਾਨਕ ਨਾਮ ਧਿਆਇਆ। ਦਿਨੋਂ ਦਿਨ ਕਲਾ ਸਵਾਈ ਹੋਣ ਲੱਗੀ। ਕਲਯੁਗ ਵਿੱਚ ਗੁਰੂ ਨਾਨਕ ਨੇ ਲੋਕਾਂ ਤੋਂ ਨਾਮ ਦਾ ਜਾਪ ਕਰਵਾਇਆ। ਵਿਨ ਨਾਵੈ ਹੋਰ ਮੰਗਣਾ ਸਿਰ ਦੁੱਖਾਂ ਦੇ ਦੁੱਖ ਸਬਾਇਆ। ਇਸ ਲਈ ਕੀ ਕਿ ਨਾਮ ਤੋਂ ਬਾਝ ਹੋਰ ਸਭਨਾਂ ਪਦਾਰਥਾਂ ਦੇ ਮੰਗਣ ਵੇਖੇ ਭਾਰੀ ਕਸ਼ਟ ਤੇ ਵਿਪਤਾ ਹਨ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸਾਰੇ ਜਗਤ ਵਿਖੇ ਹੁਕਮ ਦਾ ਸਿੱਕਾ ਮਾਰਿਆ ਤੇ ਬਾਬੇ ਨਾਨਕ ਨੇ ਹਉਮੈ ਰੂਪੀ ਮੈਲ ਤੋਂ ਰਹਿਤ ਪੰਥ ਤੋਰਨਾ ਕੀਤਾ। ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ। ਆਪਣੇ ਜਿਉਂਦੇ ਜੀ ਲਹਿਣੇ ਨੂੰ ਗੱਦੀਪੁਰ ਬਿਠਾ ਕਰਕੇ ਗੁਰਿਆਈ ਦਾ ਛਤਰ ਸਿਰਪੁਰ ਕਹਿੰਦੇ ਫਿਰਾਉਣਾ ਕੀਤਾ ਹੈ। ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਆਪਣੀ ਜੋਤ ਉਸ ਦੇ ਜੋਤ ਵਿਖੇ ਮਿਲਾ ਕਰਕੇ ਸਤਿਗੁਰੂ ਨਾਨਕ ਨੇ ਮਨ ਨੂੰ ਦੂਜਾ ਰੂਪ ਬਦਲ ਦਿੱਤਾ ਹੈ। ਲੱਖ ਨਾ ਕੋਈ ਸਕਈ ਆਚਰਜੇ ਆਚਰਜ ਦਿਖਾਇਆ। ਇਸ ਭੇਦ ਨੂੰ ਕੋਈ ਜਾਣ ਨਹੀਂ ਸਕਿਆ, ਕਿਉਂਕਿ ਜੋ ਅਚਰਜ ਵਿੱਚ ਅਚਰਜ ਦਿਖਾ ਦਿੱਤਾ। ਕਾਇਆ ਪਲਟ ਸਰੂਪ ਬਣਾਇਆ ਕਿ ਸਰੀਰ ਨੂੰ ਪਲਟ ਕੇ ਗੁਰੂ ਅੰਗਦ ਦੇਵ ਦਾ ਸਰੂਪ ਆਪਣੇ ਵਰਗਾ ਬਣਾ ਦਿੱਤਾ। ਸੋ ਟਿੱਕਾ ਸੋ ਛਤਰ ਸਿਰ ਸੋਈ ਸੱਚਾ ਤਖਤ ਟਿਕਾਈ। ਉਹ ਤਿਲਕ ਉਹ ਛਤਰ ਸਿਰਪੁਰ ਉਹ ਸੱਚੇ ਸਿੰਘਾਸਨਪੁਰ ਬਿਰਾਜਮਾਨੀ। ਗੁਰ ਨਾਨਕ ਹੰਦੀ ਮੋਹਰ ਹੱਥ ਗੁਰ ਅੰਗਦ ਦੀ ਦੋਹੀ ਫਿਰਾਈ। ਉਹ ਗੁਰੂ ਨਾਨਕ ਦੇ ਹੱਥ ਦੀ ਛਾਪ ਸ਼ਕਤੀ ਮਿਲੀ, ਗੁਰੂ ਅੰਗਦ ਦੇਵ ਜੀ ਦੀ ਦੋਹੀ ਫਿਰ ਗਈ ਕਿ ਅੱਗੇ ਨੂੰ ਇਹ ਗੁਰੂ ਹੋਏ। ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਰਤਾਰਪੁਰ ਨੂੰ ਛੱਡ ਦਿੱਤਾ ਤੇ ਖਡੂਰ ਨਾਮੇ ਗ੍ਰਾਂ ਵਿਖੇ ਆਪਣੀ ਰੋਸ਼ਨੀ ਕੀਤੀ। ਜੰਮੇ ਪੂਰਬ ਬੀਜਿਆ ਵਿੱਚ ਵਿੱਚ ਜੰਮੇ ਪੂਰਬ ਬੀਜਿਆ ਵਿੱਚ ਵਿੱਚ ਹੋਰ ਕੂੜੀ ਕੂੜੀ ਚਤੁਰਾਈ।
ਪੂਰਬ ਦਾ ਜੋ ਬੀਜ ਬੀਜਿਆ ਉਹ ਮਿਲਦਾ ਹੈ, ਹੋਰ ਵਿੱਚ ਵਿੱਚ ਦੀਆਂ ਚਤੁਰਾਈਆਂ ਝੂਠੀਆਂ ਹਨ। ਭਾਵ ਦਾਸੂ ਤੇ ਦਾਤੋ ਪੁੱਤਰ ਬੈਠੇ ਰਹੇ, ਗੁਰੂ ਅਮਰਦਾਸ ਜੀ ਨੇ ਟਹਿਲੋ ਮਹਿਲ ਪਾ ਲਈ। ਲਹਿਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ। ਲਹਿਣੇ ਨੇ ਤਾਂ ਗੁਰੂ ਨਾਨਕ ਜੀ ਤੋਂ ਗੱਦੀ ਪਾਈ, ਹੁਣ ਇਹਨਾਂ ਨੂੰ ਗੁਰੂ ਅਮਰਦਾਸ ਜੀ ਦੇ ਘਰ ਦੇਣੀ ਆਈ। ਭਾਵ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਉਹੀ ਗੁਰਿਆਈ ਦੀ ਗੱਦੀ ਬਖਸ਼ ਦਿੱਤੀ। ਗੁਰ ਬੈਠਾ ਅਮਰ ਸਰੂਪ ਹੋਏ ਗੁਰਮੁਖ ਪਾਈ ਦਾਦ ਇਲਾਹੀ। ਅਮਰ ਸਰੂਪ ਹੋ ਕੇ ਗੁਰੂ ਅਮਰਦਾਸ ਜੀ ਗੱਦੀ ਪਰ ਬੈਠੇ, ਗੁਰੂ ਅੰਗਦ ਦੇਵ ਜੀ ਦੇ ਦੁਆਰਾ ਈਸ਼ਵਰ ਰੀਤ ਦਾਤ ਮਿਲੀ। ਫੇਰ ਵਸਾਇਆ ਗੋਇੰਦਵਾਲ ਅਚਰਜ ਖੇਲ ਨਾ ਲਖਿਆ ਜਾਈ। ਇਹਨਾਂ ਨੇ ਗੋਇੰਦਵਾਲ ਫਿਰ ਆ ਕਰਕੇ ਵਸਾਉਣਾ ਕੀਤਾ, ਵੱਡਾ ਅਚਰਜ ਖੇਲ ਕੀਤਾ ਜੋ ਸਮਝਿਆ ਨਹੀਂ ਸੀ ਜਾਂਦਾ। ਦਾਤ ਜੋਤ ਖਸਮੈ ਵਡਿਆਈ, ਦਾਤ ਤੇ ਜੋਤ ਸਭ ਵਾਹਿਗੁਰੂ ਦੀ ਵਡਿਆਈ ਹੈ, ਜਿਸ ਨੂੰ ਦੇਵੇ ਉਸ ਨੂੰ ਮਿਲਦੀ ਹੈ। ਦਿਚੈ ਪੂਰਬ ਦੇਵਨਾ ਜਿਸ ਦੀ ਦਵਸਤ ਤਿਸੈ ਕਰ ਆਵੈ। ਜਿਸ ਦਾ ਦੇਣਾ ਪਹਿਲੋਂ ਦਾ ਹੀ ਹੋਵੇ ਤੇ ਜਿਸ ਦੇ ਘਰ ਦੀ ਚੀਜ਼ ਹੋਵੇ ਉਸ ਦੇ ਘਰ ਹੀ ਆਉਂਦੀ ਹੈ। ਬੈਠਾ ਸੋਢੀ ਪਾਤ ਸਾਹੂ ਰਾਮਦਾਸ ਸਤਿਗੁਰੂ ਕਹਾਵੈ। ਹੁਣ ਸੋਢੀ ਪਾਤਸ਼ਾਹ ਹੋ ਕੇ ਗੱਦੀ ਪਰ ਬੈਠ ਕੇ ਰਾਮਦਾਸ ਸਤਿਗੁਰੂ ਪ੍ਰਸਿੱਧ ਕਹਾਏ। ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਅੰਮ੍ਰਿਤਸਰ ਵਿਖੇ ਸੁਧਾ ਸਰੋਵਰ ਨਾਮੇ ਤਲਾਉ ਨੂੰ ਖਟਾ ਕਰਕੇ ਪੂਰਨ ਕੀਤਾ ਅਰ ਜੋਤ ਦਾ ਪ੍ਰਕਾਸ਼ ਕੀਤਾ। ਉਲਟਾ ਖੇਲ ਖਸਮ ਦਾ ਉਲਟੀ ਗੰਗ ਸਮੁੰਦਰ ਸਮਾਵੈ, ਦਲਾਵਾਂ ਦੇ ਨਾਲ ਸਮਾਵੈ ਪੜ੍ਹਨਾ। ਖਸਮ ਦਾ ਕੌਤਕ ਉਲਟਾ ਹੈ। ਹੋਰ ਨਦੀਆਂ ਪੱਛਮ ਨੂੰ ਜਾ ਕੇ ਅਰਬ ਸਾਗਰ ਵਿਖੇ ਜਾਂਦੀਆਂ ਹਨ, ਪਰ ਗੰਗਾ ਨਦੀ ਉੱਤੇ ਹੋ ਕੇ ਪੂਰਬ ਵੱਲ ਇਹਨਾਂ ਤੋਂ ਉਲਟੀ ਜਾ ਕੇ ਬੰਗਾਲੀ ਸਮੁੰਦਰ ਵਿਖੇ ਮਿਲਦੀ ਹੈ। ਦਿੱਤਾ ਲਈਏ ਆਪਣਾ, ਲਈਏ ਲੱਲਾ ਈੜੀ ਬਿਹਾਰੀਆ ਜਈਏ ਨੂੰ ਲਾਂ ਲੱਗੀ, ਇੱਥੇ ਈੜੀ ਨੂੰ ਲਾਂ ਲੱਗੇਗੀ, ਇਹ ਧਿਆਨ ਰੱਖਣਾ, ਜਈਏ ਨੇ ਈੜੀ ਬਣ ਜਾਣਾ। ਦਿੱਤਾ ਲਈਏ ਆਪਣਾ ਅਨ ਅਣ ਦਿੱਤਾ ਕਛ ਹੱਥ ਨਾ ਆਵੇ। ਆਪਣਾ ਦਿੱਤਾ ਲਈਦਾ, ਬਿਨਾਂ ਦਿੱਤੇ ਕੁਝ ਹੱਥ ਨਹੀਂ ਆਉਂਦਾ। ਫਿਰ ਆਏ ਘਰ ਅਰਜਨੇ ਪੁੱਤ ਸੰਸਾਰੀ ਗੁਰੂ ਕਹਾਵੇ। ਫਿਰ ਗੁਰੂ ਅਰਜਨ ਦੇਵ ਦੇ ਘਰ ਗੁਰਿਆਈ ਆਈ, ਸੰਸਾਰੀ ਪੁੱਤਰ ਬਿੰਦੀ ਬੇਟਾ ਗੁਰੂ ਕਹਾਇਆ। ਜਾਨ ਨਾ ਦੇਸਾਂ ਸੋਢੀਓ ਹੋਰਸ ਅਜਰ ਨਾ ਜਰਿਆ ਜਾਵੇ। ਮਾਤਾ ਭਾਨੀ ਜੀ ਨੇ ਪੁੱਤਰ ਨੂੰ ਬਚਨ ਕੀਤਾ, ਏ ਪੁੱਤਰ ਹੁਣ ਸੋਢੀਓ ਗੱਦੀ ਮੈਂ ਨਹੀਂ ਜਾਣ ਦੇਵਾਂਗੀ, ਇਹ ਵੱਡੀ ਅਜਰ ਚੀਜ਼ ਹੈ, ਇਸ ਦਾ ਜਰਨਾ ਹੋਰ ਦੇ ਨਹੀਂ ਹੋਊਗਾ। ਘਰ ਹੀ ਕੀ ਵਥ ਘਰੇ ਰਹਾਵੈ।
ਘਰ ਦੀ ਚੀਜ਼ ਘਰੇ ਹੀ ਰਹੂ। ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ। ਕਹਿੰਦੇ ਪੰਜ ਪੀਰ ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਜੀ ਨੇ ਤਾਂ ਪੰਜ ਪਿਆਲੇ ਸਤ, ਸੰਤੋਖ, ਦਇਆ, ਧਰਮ, ਧੀਰਜ ਦੇ ਪੀਤੇ, ਭਾਵ ਸਤੋ ਗੁਣ ਦਾ ਬੜਾ ਅਭਿਆਸ ਕੀਤਾ। ਛੇਵਾਂ ਪੀਰ ਗੁਰੂ ਹਰਗੋਬਿੰਦ ਭਾਰੀ ਗੁਰੂ ਹੋ ਕੇ ਗੱਦੀ ਤੇ ਬੈਠਾ। ਭਾਵ ਇਹਨਾਂ ਨੇ ਦੇਗ ਤੇਗ ਦੀਆਂ ਦੋ ਤਲਵਾਰਾਂ ਧਾਰ ਦੇ ਨਾਲ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਗੁਰੂ ਅਰਜਨ ਦੇਵ ਜੀ ਨੇ ਹੀ ਆਪਣੀ ਕਾਇਆ ਪਲਟ ਕੇ ਹਰਗੋਬਿੰਦ ਦੀ ਮੂਰਤੀ ਬਣਾਈ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਹੁਣ ਸੋਢੀਆਂ ਦੀ ਪੀੜ੍ਹੀ ਅੱਗੋਂ ਤੋਰ ਪਈ, ਵਾਰੋ ਵਾਰੀ ਗੁਰੂ ਰੂਪ ਦੱਸਣਗੇ। ਦਲ ਭੰਜਨ ਗੁਰ ਸੂਰਮਾ ਵਡ ਯੋਧਾ ਬਹੁ ਪਰਉਪਕਾਰੀ। ਇਹ ਵੀਰ ਗੁਰੂ ਮਲੇਛਾਂ ਦੇ ਦਲਾਂ ਦਾ ਤੋੜਨਹਾਰ ਵੱਡਾ ਯੋਧਾ ਤੇ ਵੱਡਾ ਪਰਉਪਕਾਰੀ ਉੱਠਿਆ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ। ਹੁਣ ਤੱਕ ਸਿੱਖ ਅਰਦਾਸ ਕਰਕੇ ਪੁੱਛਣ ਲੱਗੇ, ਹੇ ਦੀਨ ਦਿਆਲ, ਕਿ ਮਹਿਲਾਂ ਤੀਕ ਤਾਂ ਦਰਸ਼ਨ ਹੋਏ ਹਨ, ਅੱਗੋਂ ਕਿੰਨੇ ਕੁ ਹੋਣਗੇ? ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਅਗਮ ਅਗੋਚਰ ਮਨ ਬਾਣੀ ਤੋਂ ਪਰੇ ਸਤਿਗੁਰੂ ਜੀ ਨੇ ਅਗਮ ਵਾਗ ਮੁਖ ਤੋਂ ਬੋਲੇ, ਸੁਣੋ ਤੇ ਸੰਸਾਰੀ ਲੋਕੋ। ਕਲਯੁਗ ਪੀੜ੍ਹੀ ਸੋਢੀਆ ਨਿਹਚਲ ਨੀਂਵ ਉਸਾਰ ਖਿਲਾਰੀ। ਕਲਯੁਗ ਵਿਖੇ ਸੋਢੀਆਂ ਦੀ ਪੀੜ੍ਹੀ ਦੀ ਨੀਂਵ ਅਟਲ ਉਸਾਰ ਕੇ ਖੜ੍ਹੀ ਕੀਤੀ ਗਈ ਹੈ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਪਰੰਤੂ ਹੋਰ ਅਵਤਾਰ ਜੁਗ ਜੁਗ ਦੋ ਦੂਣੀ ਚਾਰ ਜਾਂ ਸਤਿਗੁਰੂ ਧਾਰਨ ਕਰਨਗੇ। ਕਹਿੰਦੇ ਸਤਯੁਗ ਸਤਿਗੁਰ ਵਾਸਦੇਵ ਵਵਾ ਵਿਸ਼ਨ ਨਾਮ ਜਪਾਵੈ। ਵਾਹਿਗੁਰੂ ਸ਼ਬਦ ਦਾ ਅਨਿਆਂ ਚਾਰੇ ਯੁੱਗਾਂ ਨਾਲ ਕੀਤਾ ਜਾਂਦਾ ਹੈ। ਸਤਯੁਗ ਵਿਖੇ ਸਤਿਗੁਰ ਨਾਨਕ ਦੇਵ ਜੀ ਵਾਸਦੇਵ ਦਾ ਅਵਤਾਰ ਹੋਏ ਹਨ, ਉੱਥੋਂ ਵਵਾ ਲਿਆ ਵਿਸ਼ਨੂੰ ਦਾ ਨਾਮ ਲੋਕ ਜਪਣ ਲੱਗੇ। ਦੁਆਪਰ ਸਤਿਗੁਰ ਕ੍ਰਿਸ਼ਨ ਹਰੀ ਕ੍ਰਿਸ਼ਨ ਹਾ ਹਾ ਹਰ ਹਰ ਨਾਮ ਜਪਾਵੈ। ਫਿਰ ਦੁਆਪਰ ਵਿਖੇ ਸਤਿਗੁਰੂ ਨਾਨਕ ਜੀ ਹਰੀ ਕ੍ਰਿਸ਼ਨ ਦਾ ਰੂਪ ਹੋਏ, ਹਾ ਹਾ ਅੱਖਰ ਲਿਆ, ਹਰ ਹਰ ਦਾ ਨਾਮ ਜਪਣ ਲੱਗੇ। ਤ੍ਰੇਤੇ ਸਤਿਗੁਰ ਰਾਮ ਜੀ ਰਾਰਾ ਰਾਮ ਜਪੇ ਸੁਖ ਪਾਵੈ। ਤ੍ਰੇਤੇ ਯੁੱਗ ਵਿਖੇ ਸਤਿਗੁਰੂ ਨਾਨਕ ਜੀ ਰਾਮ ਜੀ ਦਾ ਰੂਪ ਧਾਰਿਆ, ਉੱਥੋਂ ਰਾਰਾ ਲਿਆ, ਰਾਮ ਰਾਮ ਲੋਕੀ ਉਚਾਰ ਕੇ ਸੁਖ ਪਾਉਣ ਲੱਗੇ। ਕਲਯੁਗ ਨਾਨਕ ਗੁਰ ਗੋਵਿੰਦ ਗੱਗਾ ਗੋਵਿੰਦ ਨਾਮ ਅਲਾਵੈ। ਕਲਯੁਗ ਵਿਖੇ ਗੁਰੂ ਨਾਨਕ ਗੋਬਿੰਦ ਰੂਪ ਹੋਏ, ਲੋਕ ਗੋਬਿੰਦ ਗੋਬਿੰਦ ਜਪਣ ਲੱਗੇ, ਉੱਥੋਂ ਗੱਗਾ ਲੈਣਾ ਕੀਤਾ। ਚਾਰੇ ਜਾਗੇ ਚੌਹ ਜੁਗੀ ਪੰਚਾਇਨ ਵਿੱਚ ਜਾਏ ਸਮਾਵੈ। ਚੌਹ ਯੁੱਗਾਂ ਦੇ ਚਾਰੇ ਉੱਪਰ ਕਥੇ ਜਾਗੇ ਅਵਤਾਰ ਵਾਹਿਗੁਰੂ ਵਿੱਚ ਜਾ ਸਮਾਉਂਦੇ ਹਨ। ਚਾਰੋ ਅਸ਼ਰ ਇੱਕ ਕਾਰ ਵਾਹਿਗੁਰੂ ਨਾਮ ਵਾਹਿਗੁਰੂ ਜਪ ਮੰਤਰ ਜਪਾਵੈ।
ਗੱਲ ਕੀ, ਚਾਰੇ ਅੱਖਰ ਇਕੱਠੇ ਕਰਕੇ ਵਾਹਿਗੁਰੂ ਪੰਜਵਾਂ ਜਪ ਮੰਤਰ ਸੰਗਤਾਂ ਨੂੰ ਗੁਰੂ ਜੀ ਨੇ ਜਪਾਉਣਾ ਕੀਤਾ ਹੈ। ਜਹਾਂ ਤੇ ਉਪਜਿਆ ਫਿਰ ਤਹਾ ਸਮਾਵੈ। ਮੰਤਰ ਈਸ਼ਵਰ ਦੇ ਨਾਮ ਤੋਂ ਜਿੱਥੋਂ ਉਪਜਿਆ ਫਿਰ ਉੱਥੇ ਵਿਖੇ ਲੀਨ ਹੋ ਜਾਂਦਾ ਹੈ। ਇਹ ਕਿ ਫਿਰ ਸੰਸਾਰ ਦੀ ਪ੍ਰਾਪਤੀ ਨਹੀਂ ਰਹੇਗੀ, ਪਰਮ ਪਰਮ ਪਦੀ ਪ੍ਰਾਪਤ ਹੋ ਜਾਵੇਗੀ। ਨਾਮ ਨਾਮੀ ਤੋਂ ਹੋਇਆ ਤੇ ਨਾਮੀ ਦੇ ਵਿੱਚ ਹੀ ਲੈ ਜਾਂਦਾ ਹੈ। ਐਵੇਂ ਕਹਿੰਦੇ ਅਰਥ ਲਾਉਣ ਦਾ ਯਤਨ ਹੁੰਦਾ ਹੈ। ਸਤਯੁਗ ਵਿੱਚ ਵਾਸਦੇਵ ਸਤਿਗੁਰ ਸੇ। ਸੋ ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਆਪਾਂ ਕਰ ਰਹੇ ਹਾਂ ਤੇ ਇੱਕ ਵਾਰ ਆਪਣੀ ਸੰਪੂਰਨ ਹੋ ਗਈ ਹੈ। ਇੱਥੋਂ ਤੱਕ ਇੱਕ ਵਾਰ ਪਹਿਲੀ ਵਾਰ ਸੰਪੂਰਨ ਹੁੰਦੀ ਹੈ। ਆਪਾਂ ਸਾਰੀਆਂ ਹੌਲੀ ਹੌਲੀ ਵਾਰਾਂ ਦੀ ਸੰਥਿਆ ਕਰਨੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।